ਹਾਂਜੀ, ਰਾਜਵੀਰ ਜਵੰਦਾ ਦੀ ਮੜੀ ਤੇ ਆਹ ਔਰਤ ਰਾਤ ਦੇ 12 ਵਜੇ ਕੀ ਕਰ ਰਹੀ ਏ? ਰਾਤ ਦੇ ਹਨੇਰੇ ਵਿੱਚ ਇੱਕ ਔਰਤ ਇੱਕ ਨਾਲ ਉਹਦੇ ਛੋਟੀ ਕੁੜੀ ਹੱਥਾਂ ਵਿੱਚ ਮੋਮਬੱਤੀਆਂ ਅਤੇ ਲਾਲ ਰਿਬਨ ਫੜ ਕੇ ਕਿੱਧਰ ਚੱਲੇ ਹਨ ਅਤੇ ਕੀ ਕਰ ਰਹੇ ਨੇ ਰਾਜਵੀਰ ਦੀ ਮੜੀ ਉੱਤੇ, ਦੇਖੋ ਪੂਰੀ ਵੀਡੀਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Socialmediaupdate ਉੱਤੇ। ਅੱਜ ਆਪਾਂ ਗੱਲ ਕਰਾਂਗੇ ਰਾਜਵੀਰ ਜਵੰਦਾ ਦੀ ਸੰਸਕਾਰ ਵਾਲੀ ਥਾਂ ਤੇ ਲੋਕਾਂ ਦੀ ਅੱਥਰੂ ਬਹਾ ਦੇਣ ਵਾਲੀ ਸਰਧਾ, ਇੱਕ ਅਮਰ ਪਿਆਰ ਦੀ ਕਹਾਣੀ ਜੋ ਦਿਲ ਨੂੰ ਚੀਰ ਦਿੰਦੀ ਏ। ਦੋਸਤੋ, ਰਾਜਵੀਰ ਜਵੰਦਾ ਉਹ ਨਾਮ ਸੁਣ ਕੇ ਹੀ ਦਿਲ ਵਿੱਚ ਇੱਕ ਤਿੱਖੀ ਚੁਭਣ ਉੱਠਦੀ ਏ। ਅੱਜ ਵੀ ਜਦੋਂ ਉਸ ਨੂੰ ਯਾਦ ਕਰਦੇ ਹਾਂ, ਅੱਖਾਂ ਨਮ ਹੋ ਜਾਂਦੀਆਂ ਨੇ। ਉਸ ਦੀ ਮੌਤ ਨੇ ਪੰਜਾਬ ਨੂੰ ਇੱਕ ਖਾਲੀਪਨ ਵਿੱਚ ਛੱਡ ਦਿੱਤਾ, ਪਰ ਉਸ ਦੀ ਯਾਦ ਨੇ ਲੋਕਾਂ ਦੇ ਦਿਲਾਂ ਨੂੰ ਹਮੇਸ਼ਾ ਲਈ ਭਰ ਦਿੱਤਾ। ਜਿੱਥੇ ਉਸ ਦਾ ਸੰਸਕਾਰ ਹੋਇਆ ਸੀ, ਉੱਥੇ ਥਾਂ ਤੇ ਅੱਜ ਨਾ ਸਿਰਫ ਬੁੱਤ ਅਤੇ ਰਾਖ ਦਾ ਢੇਰ ਹੈ, ਸਗੋਂ ਇਹ ਪਵਿੱਤਰ ਤੀਰਥ ਬਣ ਗਿਆ ਹੈ, ਜਿੱਥੇ ਹਰ ਰੂਹ ਆ ਕੇ ਰੋਂਦੀ ਹੈ, ਯਾਦ ਕਰਦੀ ਹੈ ਅਤੇ ਅਰਦਾਸ ਕਰਦੀ ਹੈ। ਦੀਵਾਲੀ ਵਾਲੇ ਉਸ ਵਿਸ਼ੇਸ਼ ਦਿਨ ਤੇ ਜਦੋਂ ਪੂਰਾ ਜੱਗ ਰੋਸ਼ਨੀ ਵਿੱਚ ਨਹਾਇਆ ਹੋਇਆ ਸੀ, ਉੱਥੇ ਲੋਕਾਂ ਨੇ ਮੋਮਬੱਤੀਆਂ ਨਾਲ ਨਾ ਸਿਰਫ ਰੋਸ਼ਨੀ ਜਲਾਈ, ਸਗੋਂ ਆਪਣੇ ਦਿਲਾਂ ਦੇ ਅੱਥਰੂ ਵੀ ਬਹਾਏ। ਕੋਈ ਮੱਥਾ ਟੇਕ ਕੇ ਰੋ ਰਿਹਾ, ਕੋਈ ਸਜਦੇ ਵਿੱਚ ਡੁੱਬ ਕੇ ਭਾਵੁਕ ਹੋ ਰਿਹਾ ਅਤੇ ਕੋਈ ਉਹਨਾਂ ਜਲਦੀਆਂ ਮੋਮਬੱਤੀਆਂ ਨਾਲ ਉਸ ਦੀ ਯਾਦ ਨੂੰ ਤਾਜ਼ਾ ਕਰ ਰਿਹਾ, ਜਿਵੇਂ ਕਿ ਉਹ ਅੱਜ ਵੀ ਕਿਤੇ ਨੇੜੇ ਹੀ ਹੈ, ਹੱਸ ਰਿਹਾ ਏ, ਗਾ ਰਿਹਾ ਏ। ਲੋਕ ਕਹਿੰਦੇ ਨੇ, ਜਿਵੇਂ ਮੰਦਰ, ਮਸਜਿਦ, ਗੁਰਦੁਆਰਿਆਂ ਜਾਂ ਦਰਗਾਹਾਂ ਤੇ ਜਾ ਕੇ ਰੂਹ ਨੂੰ ਸ਼ਾਂਤੀ ਮਿਲਦੀ ਹੈ, ਉਸੇ ਤਰ੍ਹਾਂ ਰਾਜਵੀਰ ਵੀਰ ਦੀ ਉਹ ਥਾਂ ਅੱਜ ਲੋਕਾਂ ਲਈ ਇੱਕ ਅਜਿਹਾ ਸਥਾਨ ਬਣ ਗਈ ਏ, ਜਿੱਥੇ ਦਿਲ ਦੇ ਜ਼ਖਮ ਫਿਰ ਨਵੇਂ ਹੋ ਜਾਂਦੇ ਹਨ। ਅਤੇ ਹਾਂ, ਕਈਆਂ ਨੂੰ ਲੱਗਦਾ ਹੈ ਕਿ ਉੱਥੇ ਮੱਥਾ ਟੇਕਣਾ ਵੀ ਬਣਦਾ ਹੈ, ਕਿਉਂਕਿ ਉਹ ਤਾਂ ਇੱਕ ਅਜਿਹੀ ਪਵਿੱਤਰ ਰੂਹ ਸੀ ਜਿਸ ਨੇ ਜੀਵਨ ਭਰ ਨਸ਼ੇ ਨੂੰ ਨਾ ਛੂਇਆ, ਨਾ ਮਾਸ ਮਛਲੀ ਖਾਇਆ। ਬਚਪਨ ਤੋਂ ਵੈਸ਼ਨੂੰ ਸੁਭਾਅ ਵਾਲਾ ਉਹ ਗੱਭਰੂ, ਜਿਸ ਨੇ ਸਾਫ਼ ਸੁਥਰੀ ਜ਼ਿੰਦਗੀ ਨਾਲ ਸਭ ਨੂੰ ਰੋਸ਼ਨੀ ਦਿੱਤੀ, ਉਸ ਨੂੰ ਯਾਦ ਕਰਕੇ ਅੱਜ ਵੀ ਦਿਲ ਕਹਿੰਦਾ ਏ, ਓ ਵੀਰ, ਤੂੰ ਤਾਂ ਅਸੀਂ ਹੀ ਸੀ, ਅਸੀਂ ਤਾਂ ਤੇਰੇ ਵਾਂਗੂ ਹੀ ਬਣਨਾ ਚਾਹੁੰਦੇ ਸੀ। ਰਾਜਵੀਰ ਜਵੰਦਾ ਉਹ ਨਾਮ ਜੋ ਪੰਜਾਬੀ ਮਾਂ ਬੋਲੀ ਨੂੰ ਨਾ ਸਿਰਫ ਗਾਇਆ, ਸਗੋਂ ਉਸ ਨੂੰ ਜਿਉਣਾ ਸਿਖਾਇਆ। ਸਟੇਜ ਤੇ ਚਾਦਰਾ, ਕੁੜਤਾ ਅਤੇ ਪੰਜਾਬੀ ਜੁੱਤੀ ਪਾ ਕੇ ਜਦੋਂ ਉਹ ਆਉਂਦਾ ਤਾਂ ਨਾ ਸਿਰਫ ਤਾੜੀਆਂ ਗੂੰਜਦੀਆਂ, ਸਗੋਂ ਹਰ ਦਿਲ ਵਿੱਚ ਇੱਕ ਤੂਫਾਨ ਉੱਠ ਜਾਂਦਾ। ਉਸ ਦੇ ਗੀਤ ਉਹ ਤਾਂ ਹਰ ਉਮਰ ਨੂੰ ਨਚਾਉਂਦਾ, ਹਸਾਉਂਦਾ ਅਤੇ ਜੋੜਦਾ। ਹਰ ਗੀਤ ਵਿੱਚ ਛੁਪਿਆ ਹੁੰਦਾ ਸੀ ਇੱਕ ਅਜਿਹਾ ਸੁਨੇਹਾ ਜੋ ਦਿਲ ਨੂੰ ਛੂਹ ਜਾਂਦਾ। ਮਾਂ-ਬਾਪ ਦੇ ਅਨਮੋਲ ਪਿਆਰ ਦੀ ਗੱਲ ਹੋਵੇ ਜਾਂ ਪੰਜਾਬੀ ਗੀਤ ਰਿਵਾਜ ਦੀ ਮਿੱਠੀ ਯਾਦ, ਉਹ ਕਦੇ ਬੇਮਤਲਬ ਬੋਲਾਂ ਨਾਲ ਨਹੀਂ ਖੇਡਿਆ। ਇਸ ਲਈ ਉਸ ਨੂੰ ਹਰ ਵਰਗ ਨੇ ਗਲੇ ਲਾਇਆ। ਲੰਬਾ ਚੌੜਾ ਗੱਭਰੂ, ਪੱਗ ਨਾਲ ਜੱਚਿਆ ਹੋਇਆ ਉਹ ਪੰਜਾਬੀ ਗੱਭਰੂ ਜਦੋਂ ਸਟੇਜ ਤੇ ਚੜ੍ਹਦਾ ਤਾਂ ਅੱਖਾਂ ਉਸ ਨਾਲ ਜੁੜ ਜਾਂਦੀਆਂ। ਲਾਈਵ ਸ਼ੋਅ ਵਿੱਚ ਉਹ ਹੱਸ ਕੇ ਕਹਿੰਦਾ, "ਜ਼ਿੰਦਗੀ ਦਾ ਕੋਈ ਭਰੋਸਾ ਨਹੀਂ ਯਾਰੋ, ਖੁੱਲ੍ਹ ਕੇ ਜੀਓ, ਆਪਣੇ ਸ਼ੌਂਕਾਂ ਨੂੰ ਪੂਰਾ ਕਰੋ, ਕਿਉਂਕਿ ਕੱਲ੍ਹ ਕੀ ਲਿਖਿਆ ਹੈ ਕਿਸੇ ਨੂੰ ਨਹੀਂ ਪਤਾ।" ਪਰ ਅੱਜ ਉਸ ਨੂੰ ਯਾਦ ਕਰਕੇ ਰੋਂਦੇ ਹੋਏ ਸੋਚਦੇ ਆਂ, ਕੋਈ ਭਰੋਸਾ ਨਹੀਂ ਸੀ, ਪਰ ਤੇਰੀ ਯਾਦ ਨੇ ਤਾਂ ਹਮੇਸ਼ਾ ਲਈ ਭਰੋਸਾ ਦੇ ਦਿੱਤਾ ਏ। ਉਹ ਹੈ ਪੋਜ਼ਿਟਿਵ ਸੋਚ ਵਾਲਾ, ਖੁਸ਼ਮਿਜਾਜ ਅਤੇ ਸਾਫ਼ ਦਿਲ ਵਾਲਾ ਉਹ ਇਨਸਾਨ ਜਿਸ ਨੇ ਸਭ ਨੂੰ ਸਿਖਾਇਆ ਕਿ ਪਿਆਰ ਨਾਲ ਜੀਓ, ਪਰ ਅੱਜ ਉਸ ਨੂੰ ਗਵਾ ਕੇ ਲੱਗਦਾ ਏ ਜੀਵਨ ਜ਼ਿੰਦਗੀ ਖਾਲੀ ਹੋ ਗਈ ਹੋਵੇ। ਅੱਜ ਉਹ ਵੀਡੀਓ ਦੇਖ ਕੇ ਤਾਂ ਦਿਲ ਫਟ ਜਾਂਦਾ ਏ। ਦੋਸਤੋ, ਦੀਵਾਲੀ ਵਾਲੇ ਉਸ ਦਿਨ ਇੱਕ ਭੈਣ ਆਪਣੀ ਨਿੱਕੀ ਬੱਚੀ ਨਾਲ ਉਸ ਥਾਂ ਤੇ ਪਹੁੰਚਦੀ, ਹੱਥਾਂ ਵਿੱਚ ਮੋਮਬੱਤੀਆਂ ਫੜ ਕੇ ਉਹ ਮੱਥਾ ਟੇਕਦੀ ਹੈ। ਉਸ ਦੇ ਚਿਹਰੇ ਤੇ ਨਾ ਸਿਰਫ ਸ਼ਰਧਾ ਸਗੋਂ ਅਜਿਹੀ ਭਾਵਨਾ ਜੋ ਅੱਥਰੂ ਬਹਾਉਂਦੀ ਏ। ਅਤੇ ਉਹ ਭੈਣ ਜਿਸ ਨੇ ਦੀਵਾਲੀ ਤੇ ਮੋਮਬੱਤੀਆਂ ਜਲਾ ਕੇ ਮੱਥਾ ਟੇਕਿਆ, ਇਹ ਨਾ ਸਿਰਫ ਅਰਦਾਸ ਸੀ ਸਗੋਂ ਭੈਣ ਭਰਾ ਦੇ ਅਟਲ ਪਿਆਰ ਦੀ ਇੱਕ ਨਿਸ਼ਾਨੀ ਸੀ। ਉਹ ਭਾਵਨਾ ਜੋ ਵੀਡੀਓ ਵਿੱਚ ਸਾਫ਼ ਨਜ਼ਰ ਆਉਂਦੀਆਂ ਹਨ, ਜੋ ਮਨ ਨੂੰ ਭਾਵੁਕ ਕਰ ਦਿੰਦੀ ਹੈ ਅਤੇ ਅੱਥਰੂ ਬਹਾਉਂਦੀ ਹੈ। ਰਾਜਵੀਰ ਜਵੰਦਾ ਕੇਵਲ ਗਾਇਕ ਨਹੀਂ ਸੀ, ਉਹ ਤਾਂ ਇੱਕ ਜੀਵਤ ਪ੍ਰੇਰਣਾ ਸੀ, ਇੱਕ ਇਹੋ ਜਿਹੀ ਸੋਚ ਜੋ ਅੱਜ ਵੀ ਸਾਨੂੰ ਸਿਖਾਉਂਦੀ ਹੈ ਕਿ ਪੰਜਾਬੀਅਤ ਨੂੰ ਕਿਵੇਂ ਜੀਆ ਜਾਵੇ। ਉਹ ਤਾਂ ਗਿਆ ਨਹੀਂ, ਉਹ ਤਾਂ ਅਸੀਂ ਹੀ ਹਾਂ, ਹਰ ਗੀਤ ਵਿੱਚ, ਹਰ ਯਾਦ ਵਿੱਚ, ਹਰ ਅੱਥਰੂ ਵਿੱਚ। ਦੋਸਤੋ, ਇਹ ਵੀਡੀਓ ਦੇਖ ਕੇ ਜੇ ਦਿਲ ਨੂੰ ਛੂਹ ਗਈ ਹੋਵੇ, ਜੇ ਅੱਥਰੂ ਆ ਗਏ ਹੋਣ, ਤਾਂ ਰਾਜਵੀਰ ਵੀਰ ਦੀ ਅੰਤਿਮ ਸ਼ਾਂਤੀ ਲਈ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖੋ। ਉਸ ਨੂੰ ਯਾਦ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਪੰਜਾਬ ਦੀਆਂ ਹਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਵੀ ਚਾਲੂ ਕਰੋ। ਰਾਜਵੀਰ ਵੀਰ ਨੂੰ ਸ਼ਰਧਾਂਜਲੀ ਪ੍ਰਦਾਨ ਹੋਵੇ। ਧੰਨਵਾਦ।